ਯਾਰ, ਮੋਬਾਈਲ ਪਿੱਛੇ ਕਰ ਲਓ ਯਾਰ।
ਉਹ ਸਿਹਤ ਸਿਹਤ ਵੱਲੋਂ ਤੇ ਕਾਫੀ ਹੱਦ ਤੱਕ ਕਮਜ਼ੋਰੀ ਹੈ, ਗੱਲ ਨਹੀਂ ਸੀ ਕਰ ਪਾ ਰਹੇ। ਬਲੱਡ ਪ੍ਰੈਸ਼ਰ ਵੀ ਨਾਰਮਲ ਹੈ ਨਹੀਂ। ਅਸੀਂ ਇੰਨੀ ਗੱਲ ਦਾ ਯਕੀਨ ਦਵਾਇਆ ਕਿ ਸਮੁੱਚਾ ਪੰਜਾਬੀ ਸਾਰਾ ਜਿਹੜਾ ਇਹ ਸੰਘਰਸ਼ ਦੇ ਵਿੱਚ, ਕਿਸਾਨਾਂ ਦੇ ਤੇ ਖੇਤ ਮਜ਼ਦੂਰਾਂ ਦੇ ਸੰਘਰਸ਼ 'ਚ, ਡੱਲੇਵਾਲ ਸਾਹਿਬ, ਅਸੀਂ ਤੁਹਾਡੇ ਨਾਲ। ਇਹ ਵੀ ਗੱਲ ਕਹੀ ਸੀ ਕਿ ਤੁਹਾਨੂੰ ਪਤਾ, ਜਦੋਂ ਦੇ ਕਾਨੂੰਨ ਆਏ ਨੇ, ਸਾਰਿਆਂ ਨਾਲੋਂ ਪਹਿਲੇ ਸਾਡੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਇਹਦਾ ਵਿਰੋਧ ਕੀਤਾ। ਸਾਰਿਆਂ ਨਾਲੋਂ ਪਹਿਲਾ ਬੁਲਾਰਾ ਹਿੰਦੁਸਤਾਨ ਦੇ ਵਿੱਚ ਪਾਰਲੀਮੈਂਟ 'ਚ ਮੈਨੂੰ ਬੋਲਣ ਦਾ ਮੌਕਾ ਮਿਲਿਆ ਸੀ ਤੇ ਮੈਂ ਉਦੋਂ ਇਹ ਗੱਲ ਕਹੀ ਸੀ ਮੋਦੀ ਸਾਹਿਬ ਨੂੰ ਕਿ ਮੋਦੀ ਸਾਹਿਬ, ਇਹ ਤੁਸੀਂ ਜਿਹੜੇ ਨੇ ਕਿਸਾਨਾਂ ਦੇ ਮੌਤ ਦੇ ਵਾਰੰਟ ਲੈ ਕੇ ਆਏ ਹੋ ਪਾਰਲੀਮੈਂਟ 'ਚ, ਤੇ ਅਸੀਂ ਸਾਰੇ ਕਿਸਾਨਾਂ ਦੇ ਮੁੰਡੇ ਆ। ਜੇ ਤੁਸੀਂ ਸਮਝੋ ਕਿ ਮੌਤ ਦੇ ਵਾਰੰਟਾਂ ਤੇ ਹਿੰਦੁਸਤਾਨ ਦੀ ਕਿਸਾਨੀ ਤੇ ਤੇ ਵਿਸ਼ੇਸ਼ ਤੌਰ ਪੰਜਾਬ ਦੀ ਕਿਸਾਨੀ ਦੇ ਅਸੀਂ ਸਾਈਨ ਕਰਾਂਗੇ ਜਾਂ ਪਾਸ ਹੋਣ ਦੇਵਾਂਗੇ, ਇਹ ਬਿਲਕੁਲ ਭੁੱਲ। ਮੋਦੀ ਸਾਹਿਬ ਮੰਨੇ ਨਹੀਂ ਸੀ, ਬਟ ਸਾਲ ਪੂਰੇ ਵੱਡੇ ਪੈਮਾਨੇ ਤੇ ਹਿੰਦੁਸਤਾਨ ਦਾ ਕਿਸਾਨ, ਵਿਸ਼ੇਸ਼ ਤੌਰ ਪੰਜਾਬ ਤੇ ਹਰਿਆਣੇ ਦੇ ਕਿਸਾਨਾਂ ਨੇ ਮੋਰਚਾ ਲਾਇਆ। ਸਾਢੇ ਸੱਤ ਸੌ ਤੋਂ ਵੱਧ ਸ਼ਹਾਦਤਾਂ ਹੋਈਆਂ। ਫਿਰ ਮੋਦੀ ਸਾਹਿਬ ਨੂੰ ਉਹੀ ਕਾਨੂੰਨ ਵਾਪਸ ਲੈਣੇ ਪਏ, ਕਿਉਂਕਿ ਜਦੋਂ ਮੈਂ ਪਾਰਲੀਮੈਂਟ ਵਿੱਚ ਸੀ, ਅਕਸਰ ਸਾਡੀ ਯੂਨੀਅਨ ਮਿਨਿਸਟਰ ਭਾਜਪਾ ਵਾਲਿਆਂ ਨਾਲ ਗੱਲ ਹੁੰਦੀ ਸੀ ਤੇ ਉਹ ਅਸੀਂ ਉਹਨਾਂ ਨੂੰ ਕਹਿੰਦੇ ਸੀ ਕਿ ਤੁਸੀਂ ਮੋਦੀ ਸਾਹਿਬ ਨੂੰ ਸਮਝਾਓ। ਕਹਿੰਦੇ ਸੀ, ਬਾਜਵਾ ਸਾਹਿਬ, ਇਹਨਾਂ ਦਾ ਟਰੈਕ ਰਿਕਾਰਡ ਹੈ ਮੋਦੀ ਸਾਹਿਬ ਦਾ, ਜਿਹੜਾ ਫੈਸਲਾ ਲੈ ਲੈਣ ਉਹ ਜ਼ਿੰਦਗੀ 'ਚ ਕਦੀ ਵਾਪਸ ਨਹੀਂ ਲੈਂਦੇ। ਤੇ ਮੈਂ ਵੀ ਉਹਨਾਂ ਨੂੰ ਕਿਹਾ ਸੀ ਕਿ ਪੰਜਾਬੀਆਂ ਦਾ ਵੀ ਟਰੈਕ ਰਿਕਾਰਡ ਹੈ, ਜਿਹਦੇ ਨਾਲ ਸਿੰਗ ਫਸ ਜਾਣ, ਫਿਰ ਇਹਨਾਂ ਨੇ ਵੀ ਜਿੰਨਾ ਚਿਰ ਸਿੰਗ ਟੁੱਟਦੇ ਨਹੀਂ, ਓਨਾ ਚਿਰ ਵਾਪਸ ਨਹੀਂ ਲਏ, ਤੇ ਤੁਹਾਨੂੰ ਇਹ ਮੋਦੀ ਸਾਹਿਬ ਨੂੰ ਕਿਸੇ ਦਿਨ ਵਾਪਸ ਲੈਣਾ ਪੈਣਾ। ਅਖੀਰ ਉਹੀ ਗੱਲ ਹੋਈ। ਜਿਹੜੀ ਗੱਲ ਉਸ ਟਾਈਮ ਮੋਦੀ ਸਾਹਿਬ ਤੇ ਇਹਨਾਂ ਦੇ ਐਗਰੀਕਲਚਰ ਮੰਤਰੀ ਨੇ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਭਰੋਸਾ ਦਿੱਤਾ ਤੇ ਵਾਅਦਾ ਕੀਤਾ ਸੀ, ਇੱਕ ਨੰਬਰ ਇੱਕ ਵਾਅਦਾ ਸੀ ਕਿ ਮਿਨੀਮਮ ਸਪੋਰਟ ਪ੍ਰਾਈਸ ਅਸੀਂ ਲੀਗਲ ਜਾਮਾ ਪਹਿਨਾਵਾਂਗੇ, ਕਾਨੂੰਨ ਬਣਾਵਾਂਗੇ, ਮਿਨੀਮਮ ਸਪੋਰਟ ਪ੍ਰਾਈਸ ਹਿੰਦੁਸਤਾਨ 'ਚ ਕਿਸਾਨਾਂ ਨੂੰ ਫਸਲ ਦੀ ਮਿਲੇਗੀ, ਨੰਬਰ ਇੱਕ। ਨੰਬਰ ਦੋ ਇਹ ਸੀ, ਜਿੰਨੇ ਸਾਢੇ ਸੱਤ ਸੌ ਤੋਂ ਵੱਧ ਸ਼ਹਾਦਤਾਂ ਹੋਈਆਂ ਨੇ, ਉਹਨਾਂ ਨੂੰ ਫਾਈਨੈਂਸ਼ੀਅਲੀ ਕੰਪਨਸੇਟ ਕਰਾਂਗੇ ਕਿਸਾਨਾਂ ਨੂੰ, ਉਹਨਾਂ ਦੇ ਪਰਿਵਾਰਾਂ ਵਿੱਚ ਨੌਕਰੀਆਂ ਦਿੱਤੀਆਂ ਜਾਣਗੀਆਂ। ਤੀਸਰਾ ਇਹ ਸੀ ਕਿ ਜਿੰਨੇ ਕੇਸ ਨੈਸ਼ਨਲ ਹਾਈਵੇਜ਼ ਤੇ ਜਾਂ ਰੇਲਵੇਜ਼ 'ਚ ਬਣੇ ਸੀ, ਰੇਲਵੇ ਗੱਡੀਆਂ ਰੋਕਣ ਤੇ ਜਾਂ ਨੈਸ਼ਨਲ ਹਾਈਵੇ ਰੋਕਣ ਦੇ, ਸਾਰੇ ਕੇਸ ਵਾਪਸ ਲਏ ਜਾਣਗੇ। ਤੇ ਪੰਜਵੀਂ ਉਹਦੇ ਵਿੱਚ ਇਹ ਸੀ ਕਿ ਜਿਹੜਾ ਤੁਹਾਨੂੰ ਪਤਾ ਉੱਤਰਾਖੰਡ ਦੇ ਵਿੱਚ ਇਹਨਾਂ ਦਾ ਯੂਨੀਅਨ ਸਟੇਟ ਮਿਨਿਸਟਰ ਦੇ ਮੁੰਡੇ ਨੇ ਪੰਜ ਛੇ ਕਿਸਾਨ ਭਰਾ ਸਾਡੇ ਰੌਂਦ ਕੇ ਆਪਣੀ ਜੀਪ ਥੱਲੇ ਮਾਰ ਦਿੱਤੇ, ਉਹਦੇ ਵਿੱਚ ਅਸੀਂ ਬਕਾਇਦਾ ਤੌਰ ਜਸਟਿਸ ਦਵਾਂਗੇ ਕਿਸਾਨੀ ਨੂੰ। ਅਜੇ ਤੱਕ ਇੱਕ ਵੀ ਕੰਮ ਨਹੀਂ ਹੋਇਆ। ਅੱਜ ਵੀਹਵਾਂ ਦਿਨ ਹੋ ਗਿਆ ਡੱਲੇਵਾਲ ਸਾਹਿਬ ਨੂੰ।
ਐਂਡ ਬੜੀ ਕ੍ਰਿਟੀਕਲ ਹਾਲਾਤ ਦੇ ਵਿੱਚ ਨੇ।
ਅੱਠ ਦਿਨ ਤੋਂ ਬਾਅਦ ਡਾਕਟਰ ਕਹਿੰਦੇ ਹਾਲਾਤ ਐਵੇਂ ਹੁੰਦੇ ਨੇ ਵੀ ਕਦੇ ਵੀ ਹਾਰਟ ਅਟੈਕ ਆ ਸਕਦਾ, ਕਿਡਨੀ ਫੇਲ ਹੋ ਸਕਦੀ ਆ।
ਇਹ ਕੋਈ ਦੋ ਰਾਏ ਨਹੀਂ। ਅੱਜ ਤੁਹਾਡਾ ਦਾਸ ਇੱਥੇ ਪਹੁੰਚਿਆ, ਮੈਨੂੰ ਇਸ ਗੱਲ ਦੀ, ਚਲੋ ਮੈਂ ਇਸ ਗੱਲ ਨੂੰ welcome ਕਰਨਾ ਕਿ ਹੁਣ ਅੱਜ ਵੀਹਵੇਂ ਦਿਨ ਡੀਜੀਪੀ ਆਇਆ, ਇਹਦੇ ਨਾਲ ਪੰਜਾਬ ਦੀ ਬਿਊਰੋਕ੍ਰੇਸੀ ਆਈ ਹੈ, ਕੋਈ ਸੈਂਟਰ ਦੇ ਰਿਪਰੈਜ਼ੈਂਟੇਟਿਵ ਆਏ ਨੇ। ਬਟ ਮੈਨੂੰ ਅਜੇ ਤੱਕ ਵੀ ਵਿਸ਼ਵਾਸ ਹੈ ਨਹੀਂ ਮੋਦੀ ਤੇ ਤੇ ਇਹਦੀਆਂ ਪਾਲਿਸੀਆਂ ਤੇ, ਕਿਉਂਕਿ ਮੋਦੀ ਦੀਆਂ ਪਾਲਿਸੀਆਂ ਕਾਰਪੋਰੇਟ ਘਰਾਣਿਆਂ ਦੇ ਹੱਕ 'ਚ ਪਾਲਿਸੀਆਂ।
ਹੱਲ ਕਿਵੇਂ ਲੱਗਦਾ ਤੁਹਾਨੂੰ
ਦੁਨੀਆ ਭਰ ਦੇ ਵਿੱਚ ਛੋਟੇ ਵੀਰ ਜਾਂ ਕਾਰਪੋਰੇਟ ਘਰਾਣਿਆਂ ਦਾ ਇੰਟਰਸਟ ਵਾਚ ਕੀਤਾ ਜਾ ਸਕਦਾ ਜਾਂ ਕਿਸਾਨੀ ਦਾ ਕੀਤਾ। ਹੱਲ ਕਰਨ ਨੂੰ ਇਹਨਾਂ ਦੀ ਨੀਅਤ ਹੋਏ ਤੇ ਹੁਣੇ ਹੋ ਜਾਂਦਾ। ਕਿਸਾਨ ਮੰਗ ਕੀ ਰਿਹਾ ਜੀ? ਕੇਸਾਂ ਦੀ ਵਾਪਸੀ ਮੰਗ ਰਿਹਾ, ਉੱਤਰਾਖੰਡ ਦੇ ਵਿੱਚ ਜਸਟਿਸ ਮੰਗ ਰਿਹਾ ਤੇ ਇੱਥੇ ਮਿਨੀਮਮ ਸਪੋਰਟ ਪ੍ਰਾਈਸ ਮੰਗ ਰਿਹਾ।
ਬਾਜਵਾ ਸਾਹਿਬ?
ਇਹ ਕਿੱਡੀ ਗੱਲ ਹੈ ਜੀ?
ਸ਼ੰਭੂ ਬਾਰਡਰ ਤੇ ਬਹੁਤ ਭੈੜੇ ਹਾਲਾਤ ਹੁੰਦੇ ਨੇ। ਰੋਜ਼ ਵਾਂਗੂ ਇੱਕ ਸੌ ਇੱਕ ਕਿਸਾਨ ਜਾਂਦਾ ਉੱਥੇ, ਗੋਲੇ ਦਾਗੇ ਜਾਂਦੇ ਨੇ, ਧੂਆਂ ਬੰਬ, ਕਈ ਕਿਸਾਨ ਜ਼ਖਮੀ ਵੀ ਹੋਏ ਨੇ।
ਦੇਖੋ
ਕੱਲ ਇੱਕ ਕਿਸਾਨ ਨੇ ਸਲਫਾਸ ਵੀ ਖਾਧੀ ਉੱਥੇ।
ਦੇਖੋ ਇਸ ਤਰ੍ਹਾਂ ਤੁਹਾਨੂੰ ਯਾਦ ਹੋਏਗਾ, ਇੱਥੋਂ ਹੀ ਚੰਦ ਕਿਲੋਮੀਟਰ ਦੂਰ ਇੱਕ ਇੱਕੀ ਸਾਲ ਦਾ ਨੌਜਵਾਨ ਸ਼ੁਭਕਰਨ ਸਿੰਘ ਦੀ ਵੀ ਮੌਤ ਗੋਲੀ ਨਾਲ ਹੋਈ ਸੀ ਤੇ ਸੌ ਡੇਢ ਸੌ ਤੋਂ ਵੱਧ ਕਿਸਾਨ ਦੁਨਾਲੀ ਦੇ ਸ਼ਰਿਆਂ ਨਾਲ ਫੱਟੜ ਸੀ। ਤੁਹਾਡੇ ਦਾਸ ਨੇ as leader of the opposition ਇੱਕ ਰਿਟ ਪਟੀਸ਼ਨ ਹਾਈ ਕੋਰਟ 'ਚ ਕੀਤੀ ਸੀ, ਜਿਹਦੇ ਉੱਤੇ ਜੁਡੀਸ਼ੀਅਲ ਕਮਿਸ਼ਨ ਬੈਠਾ ਇਸੇ ਗੱਲ ਦੇ ਉੱਤੇ। ਹੁਣ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ, ਸਾਡਾ ਹਰਿਆਣੇ ਦਾ ਬਾਰਡਰ ਤੇ ਨਾ ਵਾਹਗਾ ਬਾਰਡਰ ਬਣਾਤਾ। ਕੀ ਪੰਜਾਬ ਦਾ ਕਿਸਾਨ ਬਿਨਾਂ ਟਰਾਲੀਆਂ ਤੋਂ ਜਾ ਰਿਹਾ, ਬਿਨਾਂ ਸ਼ਸਤਰਾਂ ਤੋਂ ਜਾ ਰਿਹਾ, ਇੱਕ ਪੀਸਫੁਲੀ ਹਿੰਦੁਸਤਾਨ ਦੇ ਹੁਕਮਰਾਨਾਂ ਨੂੰ ਆਪਣੀ ਗੱਲ ਪੇਸ਼ ਕਰਨ ਵਾਸਤੇ ਉਹਨੂੰ ਮੌਕਾ ਨਹੀਂ ਦਿੱਤਾ ਜਾ ਰਿਹਾ ਉੱਥੇ ਜਾਣ ਦਾ। ਅੱਜ ਤਕਰੀਬਨ ਵੀਹ ਲੱਖ ਆਦਮੀ ਹਰ ਰੋਜ਼ ਦਿੱਲੀ 'ਚ ਐਂਟਰ ਕਰਦਾ ਤੇ ਸ਼ਾਮ ਨੂੰ ਦਿੱਲੀ ਛੱਡ ਕੇ ਜਾਂਦਾ, ਤਾਂ ਤੁਸੀਂ ਇੱਕ ਸੌ ਇੱਕ ਹੋਰ ਵੀ ਆ ਜਾਂਦੇ ਤੇ ਕਿੰਨੀ ਕੁ ਮੁਸ਼ਕਲ ਸੀ। ਪਰ ਚਲੋ ਲੇਟ।